ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਹੀ ਆ ਜੀ, ਬਾਈ ਕੋਲ ਗਾਂ, ਜ਼ਿਮੀਂਦਾਰ ਭਰਾ ਆਪਣਾ, ਤੇ ਗਾਂ ਪੂਰੀ ਟੌਪ ਦੀ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਬਾਕੀ ਲੇਵਾ ਲੂਵਾ ਤੁਸੀਂ ਦੇਖ ਸਕਦੇ ਜੀ। ਬਾਕੀ ਲੈਂਦੇ ਹਾਂ ਡਿਟੇਲ ਬਾਈ ਤੋਂ, ਕਰਦੇ ਆ ਜੀ ਬਾਈ ਨਾਲ ਗੱਲਬਾਤ ਆਪਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਗੁਰਸੇਵਕ ਸਿੰਘ ਬਾਈ।
ਪਿੰਡ?
ਬਖਤਗੜ੍ਹ ਬਾਈ।
ਜ਼ਿਲ੍ਹਾ?
ਬਰਨਾਲਾ ਬਾਈ।
ਹਾਂਜੀ, ਆਪਣਾ ਨੰਬਰ ਦੱਸੋ ਜੀ।
88723 06721।
ਦੁਬਾਰੇ ਫਿਰ ਦੱਸੋ ਜੀ।
88723 06721।
ਹਾਂਜੀ ਬਾਈ, ਇਹ ਦੱਸੋ ਜੀ ਗਾਂ ਦੀ ਡਿਟੇਲ।
ਬਾਈ ਇਹ ਦੂਜੇ ਸੂਏ ਆ।
ਠੀਕ ਹੈ ਜੀ।
ਤੇ ਪੂਰੀ ਵਧੀਆ ਠੰਡੀ ਸੀਲ ਆ।
ਠੀਕ ਹੈ ਜੀ।
ਤੇ ਇਹਦੇ ਥੱਲੇ 22 ਲੀਟਰ ਦੁੱਧ ਆ ਹੁਣ ਇਸ ਟਾਈਮ।
ਠੀਕ ਹੈ ਜੀ। ਇਹ ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਹੋ ਗਏ ਬਾਈ 18 ਕੁ ਦਿਨ ਹੋ ਗਏ।
18 ਕੁ ਦਿਨ ਹੋ ਗਏ।
ਹੂੰ।
ਦੁੱਧ ਗਾਰੰਟੀ ਹੈ ਜੀ?
ਹਾਂ ਬਾਈ।
ਠੀਕ ਆ, 20 ਕੁ ਲੀਟਰ 22 ਲੀਟਰ ਦੀ ਹੈ?
22 ਲੀਟਰ ਦੀ ਆ ਬਾਈ।
ਠੀਕ ਹੈ, ਤੋਰ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ ਟੌਪ ਦੀ ਗਾਂ ਜੀ। ਠੀਕ ਆ, ਮੁੱਠੀ ਵਾਲਾ ਥਣ ਲੱਗਿਆ ਵਾ। ਬਾਕੀ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੋਰਾ ਤੋਰਾ ਤੁਹਾਡੇ ਸਾਹਮਣੇ ਆ ਜੀ। ਮੋੜ ਲਿਆ ਭਰਾ, ਮੋੜ ਲਿਆ। ਠੀਕ ਹੈ ਜੀ, ਫੁੱਲ ਗਾਰੰਟੀ ਆ। ਠੀਕ ਹੈ ਜੀ, ਬਾਈ ਕਹਿੰਦਾ ਦੁੱਧ ਦੀ। ਤੇ ਜਿਸ ਕਿਸੇ ਵੀਰ ਨੇ ਲੈਣੀ ਹੋ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਤਾ। ਬਾਕੀ ਬਾਈ ਜੀ ਨੇ ਵੀਡੀਓ 'ਚ ਵੀ ਬੋਲਤਾ ਜੀ। ਠੀਕ ਹੈ ਜੀ, ਤੇ ਬੱਸੀ ਵੀ ਕੁਆਲਿਟੀ ਦੀ ਆ। ਠੀਕ ਹੈ ਜੀ, ਬੱਸੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਬਾਈ ਜੀ, ਜੇ ਕਿਸੇ ਨੇ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੀਤਾ ਫਾਰਮ ਟੀਵੀ ਬਰਨਾਲਾ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.